ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਇੱਕ ਵਾਰ ਫਿਰ ਤੋਂ ਸਾਡੀ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ। ਨਰੈਣ ਸਿੰਘ ਤੁਹਾਨੂੰ ਪਤਾ ਹੀ ਹੈ ਵੀ ਘਰ ਰਹਿੰਦੇ ਨੇ, ਅੱਜ ਕੱਲ੍ਹ ਸਕੂਲ ਜਾਂਦੇ ਨਹੀਂ, ਸਕਿਨ ਪ੍ਰੋਬਲਮ ਜ਼ਿਆਦਾ ਹੋਈ ਹੋਈ ਆ, ਪਰ ਸ਼ਰਾਰਤਾਂ ਕਰਨੋਂ ਹਜੇ ਵੀ ਨਹੀਂ ਹਟਦੇ। ਇਹ ਬਰੱਸ਼ ਆ ਦੂਜਾ, ਟੀਥ ਬਰੱਸ਼ ਆ, ਓ ਟੁੱਥ ਬਰੱਸ਼ ਆ ਇਹ। ਕੀ ਲੱਗਿਆ ਹੋਇਆ ਤੇਰੀ ਸਾਈਕਲ ਨੂੰ? ਹੂੰ
ਗੰਦੀ ਹੋਈ ਆ।
ਕੀ ਹੋਇਆ ਹੈ?
ਗੰਦੀ ਹੋਈ ਆ।
ਗੰਦੀ ਹੋਏ ਹੋਏ ਆ। ਕਿੱਥੇ ਪਈ ਸੀ ਪਹਿਲਾਂ ਇਹ?
ਇਹ ਪਈ ਸੀ ਤੋੜ ਜਾਈ।
ਤੂੜੀ ਵਾਲੇ। ਕਿਹਨੇ ਰੱਖੀ ਸੀ?
ਪਾਪਾ ਨੇ।
ਪਾਪਾ ਨੇ। ਜੇ ਮੰਮੀ ਪਾਪਾ ਨੇ ਕਹਿਤਾ ਮੈਂ ਤਾਂ ਰੱਖੀ ਨਹੀਂ, ਮੰਮੀ ਨੇ ਰੱਖੀ ਆ ਫੇਰ? ਹੂੰ ਓਹੋ ਹੋ ਹੋ, ਕੀ ਲਾਇਆ? ਸਾਬਣ ਲਾਇਆ ਇਹਦੇ ਤੇ? ਹੋ ਜੀ, ਚਲੋ ਜੀ, ਇਹ ਤਾਂ ਧੋ ਕੇ ਛੱਡੂ ਹੁਣ। ਧੋ ਦੇ ਫਿਰ, ਧੋਏ ਧੋ ਦੇ, ਪਰ ਬਿਮਾਰ ਨਾ ਹੋ ਜੀ, ਹਵਾ ਚੱਲਦੀ ਹੈ। ਲੈ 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 ਲੈ, ਕਿੱਧਰ ਇਹ ਨਿੱਕੇ ਨਿੱਕੇ ਹੱਥਾਂ ਜਿਹੇ ਨਾਲ ਸਾਫ਼ ਕਰਦਾ ਵਾ। ਹੂੰ ਕਰਦੇ ਕਰਦੇ ਸਾਫ਼। ਸਮਰੀਤ ਦਾ ਬਰੱਸ਼ ਆ, ਤੈਨੂੰ ਕੁੱਟੂ ਬਹੁਤ। ਹੂੰ ਕੁੱਟੂ ਬਹੁਤ ਤੈਨੂੰ ਜਦੋਂ ਪਤਾ ਲੱਗ ਗਿਆ ਵੀ ਮੇਰੇ ਬਰੱਸ਼ ਨਾਲ ਨੈਣ ਨੇ ਸਾਈਕਲ ਸਾਫ਼ ਕੀਤੀ ਹੈ। ਓ ਹੋ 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 ਹੋ, ਤਿਲਕ ਨਾ ਜਾਈ ਹੁਣ ਤੂੰ ਇੱਥੇ। ਅੱਜ ਖੇਤ ਨਹੀਂ ਜਾਣਾ ਫਿਰ? ਆਹ ਆ ਇਹਨੂੰ ਇਹਨੂੰ ਬੰਦ ਕਰ। ਮੇਰੇ ਤੇ ਪਾਣੀ ਪਾਈ ਜਾਂਦਾ, ਠੰਡ ਅੱਗੇ ਪਈ ਹੈ, ਪਾਣੀ ਵੇਸਟ ਕਰੀ ਜਾਂਦਾ। ਹੂੰ ਹੋ ਜੀ, ਤੂੰ ਤਾਂ ਹੀ ਡੋਲੀ ਜਾਂਦੇ ਪਾਣੀ। ਚਲ ਬਸ ਰਹਿਣ ਦੋ ਹੁਣ, ਜੇ ਇੰਦਰ ਨੇ ਦੇਖ ਲਈ ਪਾਈ ਪਈ ਆ ਕੇ, ਰੌਲਾ ਪਾਊ ਫਿਰ ਤੇਰੇ ਨਾਲ। ਹੂੰ ਰੌਲਾ ਪਾਊਗਾ ਆ ਕੇ ਇੰਦਰ।
ਸਾਰੀ ਸਾਫ਼ ਕਰ ਦੂੰਗਾ ਇਹਨੂੰ।
ਸਾਰੀ ਸਾਫ਼ ਕਰ ਦੇਗਾ। ਲੈ, ਬਰੱਸ਼ ਤੇ ਸਾਬਣ ਲਾ ਲੈਂਦਾ ਵਾ, ਹੁਣ ਧੋਈ ਜਾਂਦਾ। ਕਰਦੇ ਕਰਦੇ ਚਕਾ ਚੌਧ ਕਰਦੇ ਸਾਰੀ। ਉਹ ਬਰੱਸ਼ ਚੱਕ ਥੱਲੇ ਡਿੱਗਿਆ ਇੰਦਰ ਵਾਲਾ।
ਮੇਰੇ ਵਾਲਾ।
ਤੇਰਾ ਵਾ, ਉੱਤੇ ਰੱਖ ਇਹਨੂੰ। ਚੱਲ ਕਰਦੇ ਕਰਦੇ ਸਾਫ਼, ਸਾਰੀ ਕਰਦੇ ਸਾਫ਼, ਚਮਕਾ ਦੇ। ਪੜ੍ਹਾਈ ਵੀ ਕਰਨੀ ਆਪਾਂ ਅੱਜ ਸੱਚ। ਹੂੰ ਪੜ੍ਹਾਈ ਪੜ੍ਹਾਈ ਨੂੰ ਤੁਸੀਂ ਹਾਮੀ ਨਹੀਂ ਭਰਦੇ। ਹੂੰ ਇੰਦਰ ਤੈਨੂੰ ਕਾਹਤੋਂ ਕੁੱਟਦਾ ਹੁੰਦਾ? ਹੂੰ ਇੰਦਰ ਕਾਹਤੋਂ ਕੁੱਟਦਾ ਹੁੰਦਾ ਤੈਨੂੰ? ਤੂੰ ਤੂੰ ਸ਼ਰਾਰਤਾਂ ਕਰਦਾ ਹੁੰਦਾ ਕਿ ਉਹ ਕਰਦਾ ਹੁੰਦਾ? ਹੈਂ, ਇੱਧਰ ਕਰਦਾ ਹੁੰਦਾ? ਹਾਂ, ਇੰਦਰ ਤਾਂ ਸ਼ਰਾਰਤਾਂ ਕਰਦਾ ਹੀ, ਤੂੰ ਤਾਂ ਕਰਦਾ ਹੀ ਨਹੀਂ ਸ਼ਰਾਰਤਾਂ, ਹਨਾ? ਲੈ, ਇਹ ਤਾਂ ਹੁਣ ਛੱਡ ਧੋ ਕੇ ਛੱਡੂਗਾ ਅੱਜ ਸਾਈਕਲ। ਧੋਲਾ ਧੋਲਾ। ਅੱਜ ਕੱਲ੍ਹ ਇਹ ਇਸੇ ਸਾਈਕਲ ਦੇ ਆਲੇ ਦੁਆਲੇ ਰਹਿੰਦੇ ਆ, ਇਹ 'ਤੇ ਗੇੜੀਆਂ ਵੱਜਦੀਆਂ, ਨਹੀਂ ਤਾਂ ਦੂਜੀ ਸਾਈਕਲ 'ਤੇ ਬਹੁਤ ਲੜਾਈ ਹੁੰਦੀ ਇਹਨਾਂ ਦੀ। ਚਲੋ ਹੁਣ ਇਹ ਖੇਡੀ ਜਾਂਦੇ ਆਪਣਾ, ਇਹ ਇਹ ਸਾਈਕਲ 'ਤੇ ਖੇਡ ਲੈਂਦਾ ਵਾ, ਇੰਦਰ ਦੂਸਰੀ ਸਾਈਕਲ 'ਤੇ ਖੇਡ ਲੈਂਦਾ ਵਾ। ਖੇਡੀ ਜਾਂਦੇ ਆ। ਬਸ ਇੰਦਰ ਦੇ ਆਉਣ 'ਚ ਰਹਿ ਗਏ ਅੱਧਾ ਘੰਟਾ, ਆਪਾਂ ਉਹਦੀ ਵੇਟ ਕਰਦੇ ਹਾਂ। ਮਿਲਾਉਂਦੇ ਹਾਂ ਤੁਹਾਨੂੰ ਇੰਦਰ ਨਾਲ, ਸਕੂਲੋਂ ਆਇਆ ਜਦੋਂ। ਤਦ ਤੱਕ ਨੈਣ ਕਰਦਾ ਆਪਦਾ ਕੰਮ, ਸਾਈਕਲ ਧੋਣ ਦਾ। ਇਹ ਨਹੀਂ ਹਟਦਾ ਅੱਜ, ਤਾਂ ਧੋ ਕੇ ਛੱਡੂਗਾ। ਨਰੈਣ ਨੇ ਸਾਈਕਲ ਲਈ ਆ ਧੋ ਆਪਦੀ ਤੇ ਧੁੱਪੇ ਸੁੱਕਣੀ ਪਾਈ ਹੋਈ ਆ। ਇੱਧਰ ਨਰੈਣ ਸਿੰਘ ਕਰ ਰਿਹਾ ਕੰਮ। ਸਕੂਲ ਅਸੀਂ ਹਜੇ ਜਾਂਦੇ ਨਹੀਂ ਕਿਉਂਕਿ ਅਸੀਂ ਠੀਕ ਨਹੀਂ ਹੈਗੇ। ਤੇ ਨਰੈਣ ਨੂੰ ਦੇ ਕੇ ਗਈ ਸੀ ਇਹਦੀ ਮੰਮੀ ਮਟਰ ਕੱਢਣ ਨੂੰ, ਤੇ ਨਰੈਣ ਕਹਿੰਦਾ ਚਾਚੀ ਤੂੰ ਵੀ ਆ ਜਾ, ਮੇਰੀ ਹੈਲਪ ਕਰਾ ਦੇ। ਮੈਂ ਕਿਉਂ ਕਢਾਵਾਂ?
ਨਾ।
ਮੈਂ ਨਹੀਂ। ਠੀਕ ਹੋ ਜੇ ਬਸ ਸਾਡਾ ਪੁੱਤ, ਫਿਰ ਸਕੂਲੇ ਜਾਇਆ ਕਰੂਗਾ ਨਾ। ਜਾਇਆ ਕਰੇਗਾ ਸਕੂਲ? ਤੇ ਸਕੂਲ ਜਾਣ ਨੂੰ ਮਨ ਕਰਦਾ ਆ? ਨਹੀਂ, ਜੁੱਤੀ ਚੱਕ ਲੈਣੀ ਆ ਮੈਂ। ਨਹੀਂ ਕਰਦਾ। ਪੜ੍ਹੋਗੇ ਫੇਰ ਹੀ ਵੱਡੇ ਬੱਚੇ ਬਣੋਗੇ, ਨਹੀਂ ਤਾਂ ਨਿੱਕੇ ਰਹਿ ਜਾਣਾ। ਹੂੰ
ਇੰਦਰ ਤਾਂ ਵੱਡਾ ਹੋਊਗਾ।
ਹੂੰ
ਇੰਦਰ ਵੱਡਾ ਹੀ ਹੋ ਪਾਊ।
ਵੱਡਾ ਹੋ ਪਾਊਗਾ ਉਹ, ਵੱਡਾ ਹੋ ਜਾਣਾ ਉਹਨੇ। ਦੇਖਿਓ ਸਕੂਲੇ ਜਾਂਦਾ ਨਾ ਡੇਲੀ। ਜੇ ਤੂੰ ਵੀ ਠੀਕ ਹੋ ਗਿਆ ਫਿਰ ਤੂੰ ਵੀ ਸਕੂਲੇ ਚੱਲ ਜਾਇਆ ਕਰੀ, ਠੀਕ ਆ? ਓਕੇ। ਆ ਦੇਖ ਮਟਰ ਕੱਢਦਾ।
ਇੰਦਰ ਤਾਂ ਵੱਡਾ ਹੋ ਜੂਗਾ।
ਵੱਡਾ ਹੋ ਜੂ ਕੋਈ ਨਾ, ਤੂੰ ਵੀ ਵੱਡਾ ਹੋ ਜੀ।
ਪਹਿਲਾਂ ਮੇਰੇ ਤੋਂ ਹੋ ਜੂਗਾ ਤਾਂ।
ਲੈ ਕੋਈ ਨਾ ਜਾਨੂੰ ਤੂੰ ਵੀ ਹੋ ਜਾਣਾ ਠੀਕ, ਤੂੰ ਵੀ ਵੱਡਾ ਹੋ ਜਾਣਾ, ਫਿਰ ਨੈਕਸਟ ਕਲਾਸ 'ਚ ਹੋ ਜਾਣਾ ਨਾ, ਹਨਾ? ਇੰਦਰ ਨੂੰ ਕਾਹਤੋਂ ਕੁੱਟਦਾ ਹੁੰਨਾ ਤੂੰ?
ਫਿਰ ਮੈਂ
ਉਹ ਤੈਨੂੰ ਕੁੱਟ ਦਿੰਦਾ ਹੁਣ ਨਾ, ਹਨਾ? ਲੜਾਈ ਹੋ ਜਾਂਦੀ ਆ। ਆ ਕੀ? ਮਟਰ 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 ਮਟਰ। ਚੱਲ ਮੈਨੂੰ ਦੱਸ ਤੂੰ ਕਿਹੜੀ ਚੀਜ਼ ਲੈਣੀ ਆ ਖਿਡੌਣੇ 'ਚ?
ਹਮ, ਟੱਕ
ਟਰੱਕ? ਅੱਛਾ, ਅੱਜ ਆਪਾਂ ਨਾ ਆਪਾਂ ਹਨਾ ਹੋਰ ਗੱਲਾਂ ਕਰਦੇ ਹਾਂ, ਤੇ ਤੂੰ ਮੈਨੂੰ ਦੱਸੀ, ਹੋਰ ਨਾ ਕਿਸੇ ਨੂੰ ਦੱਸੀ, ਚੰਗਾ?
ਟਰੈਕਟਰ ਟੋਲੀ ਵਾਲੇ।
ਤੂੰ ਮੈਨੂੰ ਦੱਸ, ਤੈਨੂੰ ਸਭ ਤੋਂ ਵੱਧ ਕਿਹਦਾ ਪਿਆਰ ਆਉਂਦਾ ਘਰ 'ਚੋਂ?
ਇੰਦਰ ਦਾ।
ਕਿਹਦਾ?
ਇੰਦਰ ਦਾ।
ਆਈ ਨਹੀਂ ਮੇਰਾ ਪੁੱਤ, ਨਹੀਂ ਮੇਰਾ ਗੁੱਗਰੂ ਬੱਚਾ। ਹੋਰ ਤੈਨੂੰ ਕੌਣ ਮਾਰਦਾ ਵੱਧ ਹੁੰਦਾ?
ਮੰਮਾ।
ਮੰਮੀ ਕੁੱਟਦੀ ਹੁੰਦੀ ਹੈ ਤੈਨੂੰ? ਕਾਹਤੋਂ ਕੁੱਟਦੀ ਹੁੰਦੀ ਹੈ?
ਦੇਖਿਓ ਚਾਚੂ ਵਿਗੜ ਗਿਆ।
ਹਾਂ, ਕਾਹਤੋਂ ਕੁੱਟਦੀ ਹੁੰਦੀ ਹੈ ਤੈਨੂੰ?
ਜਦੋਂ ਮੈਂ ਹਨਾ ਕੰਮ ਨਹੀਂ ਕਰਦਾ ਹੈਗਾ।
ਕੰਮ ਨਹੀਂ ਕਰਦਾ ਤੂੰ ਜਦੋਂ, ਉਦੋਂ ਕੁੱਟਦੀ ਹੁੰਦੀ ਹੈ? ਠੀਕ ਆ, ਫਿਰ ਤੂੰ ਨਾ ਕੁੱਟ ਖਾਇਆ ਕਰ। ਹੂੰ
ਓਏ।
ਤੇਰੇ ਕਿੰਨੇ ਫਰੈਂਡ ਆ? ਹੂੰ, ਇੰਨੇ? ਤੇ ਤੂੰ ਮਿਸ ਕਰਦਾ ਉਹਨਾਂ ਨੂੰ ਹੁਣ? ਸਕੂਲ ਨਹੀਂ ਜਾਂਦਾ ਨਾ ਤੂੰ ਅਜੇ?
ਹੂੰ।
ਕੋਈ ਨਾ।
ਉਹ ਤਾਂ ਸਾਰੇ ਸਕੂਲ ਆਉਂਦੇ ਆ ਫਤਿਹ।
ਸਕੂਲ ਜਾਂਦੇ ਆ, ਕੋਈ ਨਾ, ਤੂੰ ਵੀ ਜਾਇਆ ਕਰੇਂਗਾ ਪੁੱਤ, ਕੋਈ ਨਾ, ਆਹੀ ਥੋੜ੍ਹਾ ਕੁ ਟਾਈਮ ਆ।
ਗੁਰਫਤਿਹ ਵੀ ਜਾਂਦਾ।
ਫਿਰ ਤੂੰ ਠੀਕ ਹੋ ਜਾਣਾ, ਫਿਰ ਤੂੰ ਵੀ ਸਕੂਲ ਜਾਇਆ ਕਰੀਂ, ਠੀਕ ਆ?
ਫਿਰ ਉਹ ਵੱਡੇ ਹੋ ਜਾਣਗੇ ਮੇਰੇ ਆੜੀ।
ਬਹੁਤ ਸਿਆਣਾ ਬੱਚਾ। ਨਹੀਂ ਵੱਡੇ ਹੁੰਦੇ, ਆਪਾਂ ਵੱਡੇ ਹੋਣ ਹੀ ਨਹੀਂ ਦੇਣਾ, ਆਪਾਂ ਸਕੂਲੇ ਜਾਣ ਲੱਗ ਜਾਣਾ ਵਾ।
ਮੁੰਡੇ ਹੁੰਦੇ ਆ।
ਹਨਾ ਤੂੰ ਕਿ ਬਾਬਾ ਜੀ ਮੈਨੂੰ ਠੀਕ ਕਰ ਦਿਓ,
ਯੱਲੇ।
ਬਾਬਾ ਜੀ ਮੈਨੂੰ ਠੀਕ ਕਰ ਦਿਓ ਕਹਿ ਦੇ।
ਦੇਖੀ ਦੇਖੀ।
ਹੂੰ, ਫਿਰ ਕਹਿ ਬਾਬਾ ਜੀ ਮੈਨੂੰ ਠੀਕ ਕਰ ਦਿਓ,
ਬਾਬਾ ਮੈਨੂੰ ਠੀਕ ਕਰ ਦੋ।
ਮੈਂ ਸਕੂਲ ਜਾਣਾ।
ਬਾਬਾ ਮੈਨੂੰ ਠੀਕ ਸਕੂਲ ਜਾਣਾ।
ਹੂੰ, ਮੈਂ ਸਕੂਲ ਜਾਇਆ ਕਰਨਾ।
ਓਏ, ਕਿੱਧਰ ਨੂੰ ਕਰਦਾ ਏ?
ਤੂੰ ਹੀ ਕੱਢ, ਮੈਂ ਨਹੀਂ ਕੱਢਣੇ, ਮੇਰਾ ਨੀ ਜੀਅ ਕਰਦਾ ਕੰਮ ਕਰਨ ਨੂੰ।
ਨਹੀਂ।
ਚੱਲ ਠੀਕ ਆ ਫਿਰ, ਇੱਦਾਂ ਕਰ ਤੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ,
ਅਤੇ ਵੀਡੀਓ ਨੂੰ ਲਾਈਕ ਕਰ ਦਿਓ।
ਵੀਡੀਓ ਨੂੰ ਲਾਈਕ ਕਰ ਦਿਓ,
ਹਾਂ, ਅਤੇ ਵੀਡੀਓ ਨੂੰ ਜ਼ਰੂਰ ਦੇਖਿਓ,
ਵੀਡੀਓ ਨੂੰ ਜ਼ਰੂਰ ਦੇਖਿਓ।
ਮੇਰੇ ਲਈ ਪ੍ਰੇਅਰ ਕਰਿਓ
ਮੇਰੇ ਲਈ ਪ੍ਰੇ ਕਰਿਓ,
ਵੀ ਮੈਂ ਠੀਕ ਹੋ ਜਾਵਾਂ।
ਮੈਂ ਠੀਕ ਹੋ ਜਾਵਾਂ।